ਦੋਸਤੋ, ਅੱਜ ਆਪਾਂ ਉਸ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ ਜਿਹੜਾ ਪਿਛਲੇ ਦਿਨੀਂ ਹੁਸ਼ਿਆਰਪੁਰ ਦੇ ਵਿੱਚ ਇੱਕ ਛੋਟੇ ਬੱਚੇ ਦੇ ਨਾਲ ਬਹੁਤ ਘਿਨਾਉਣਾ ਕੰਮ ਕੀਤਾ ਗਿਆ। ਉਸ ਬੱਚੇ ਦੇ ਨਾਲ ਕੁਕਰਮ ਕਰਕੇ ਉਹਦੀ ਲੈਟਰਿੰਗ ਵਾਲੀ ਜਗ੍ਹਾ ਦੇ ਵਿੱਚ ਇੱਕ ਰੌਡ ਧੌਂਸ ਦਿੱਤੀ ਗਈ, ਜਿਸ ਦੇ ਨਾਲ ਉਸ ਬੱਚੇ ਦੀ ਮੌਤ ਹੋ ਗਈ। ਹੋਰ ਪਤਾ ਨਹੀਂ ਉਸ ਬੱਚੇ ਦੇ ਨਾਲ ਕੀ ਕੀ ਜ਼ੁਲਮ ਹੋਇਆ ਹੋਏਗਾ। ਕੀਤਾ ਕਿਸ ਨੇ ਸੀ? ਇੱਕ ਪ੍ਰਵਾਸੀ ਬੰਦੇ ਨੇ, ਇੱਕ ਇਨਸਾਨ ਨੇ। ਹੁਣ ਆਪਾਂ ਇੱਥੇ ਇੱਕ ਪ੍ਰਵਾਸੀ ਸ਼ਬਦ ਨਾ ਵਰਤ ਕੇ ਇੱਕ ਇਨਸਾਨ ਦੀ ਮਾਨਸਿਕਤਾ ਦੀ ਗੱਲ ਕਰਦੇ ਹਾਂ ਕਿ ਉਸ ਇਨਸਾਨ ਦੀ ਮਾਨਸਿਕਤਾ ਕਿੰਨੀ ਗਿਰ ਗਈ ਹੋਏਗੀ, ਕਿੰਨੀ ਦਰਿੰਦਗੀ, ਕਿੰਨਾ ਉਹਦੇ ਮਨ ਦੇ ਵਿੱਚ ਗੰਦ ਭਰਿਆ ਹੋਏਗਾ, ਕਿੰਨਾ ਜ਼ਹਿਰ ਉਸ ਇਨਸਾਨ ਦੇ ਮਨ ਦੇ ਵਿੱਚ ਹੋਏਗਾ, ਕਿਸ ਚੀਜ਼ ਦਾ ਉਸ ਇਨਸਾਨ ਨੇ ਬਦਲਾ ਲਿਆ ਹੋਏਗਾ। ਇਹ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ। ਅੱਜ ਥਾਂ-ਥਾਂ ਤੇ ਪ੍ਰਦਰਸ਼ਨ ਹੋ ਰਹੇ ਨੇ, ਧਰਨੇ ਲੱਗ ਰਹੇ ਨੇ, ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ ਕਿ ਅਸੀਂ ਪ੍ਰਵਾਸੀਆਂ ਨੂੰ ਆਪਣੇ ਪਿੰਡਾਂ ਦੇ ਵਿੱਚ ਵੜਨ ਨਹੀਂ ਦਿਆਂਗੇ, ਆਪਣੇ ਪਿੰਡਾਂ ਦੇ ਵਿੱਚੋਂ ਕੱਢ ਦਿਆਂਗੇ। ਮੈਂ ਤੁਹਾਡੀ ਜਾਣਕਾਰੀ ਵਾਸਤੇ ਪਹਿਲਾਂ ਹੀ ਦੱਸਦਾ ਕਿ ਇਹ ਵੀਡੀਓ ਨਾ ਆਪਾਂ ਕਿਸੇ ਦੇ ਹੱਕ ਦੇ ਵਿੱਚ ਪਾ ਰਹੇ ਹਾਂ ਔਰ ਨਾ ਹੀ ਕਿਸੇ ਵਿਰੋਧ ਦੇ ਵਿੱਚ। ਅੱਜ ਆਪਾਂ ਗੱਲ ਕਰਨੀ ਹੈ ਕਿ ਪ੍ਰਵਾਸੀ ਲੋਕਾਂ ਦੇ ਉੱਪਰ ਅਸੀਂ ਕਿੰਨੇ ਡਿਪੈਂਡ ਹੋ ਗਏ ਹਾਂ, ਅਸੀਂ ਉਹਨਾਂ ਦੇ ਉੱਪਰ ਨਿਰਭਰ ਹੋ ਗਏ ਹਾਂ, ਅਸੀਂ ਉਹਨਾਂ ਨੂੰ ਚਾਹ ਕੇ ਵੀ ਕੱਢ ਨਹੀਂ ਸਕਦੇ ਕਿਉਂਕਿ ਇਹ ਕਾਨੂੰਨ ਨਹੀਂ ਹੈ। ਔਰ ਅਗਰ ਅਸੀਂ ਕਾਨੂੰਨ ਦੇ ਉਲਟ ਕੰਮ ਕਰਦੇ ਹਾਂ ਤੇ ਦੋਸ਼ੀ ਅਸੀਂ ਖੁਦ ਬਣ ਜਾਂਦੇ ਹਾਂ। ਅਗਰ ਤੁਸੀਂ ਕਿਸੇ ਪ੍ਰਵਾਸੀ ਨੂੰ ਛੇੜਦੇ ਹੋ, ਤੰਗ ਪਰੇਸ਼ਾਨ ਕਰਦੇ ਹੋ, ਉਹ ਥਾਣੇ ਚਲੇ ਜਾਂਦਾ ਹੈ, ਕਾਨੂੰਨ ਦੇ ਕੋਲ ਚਲੇ ਜਾਂਦਾ ਹੈ ਤੇ ਕਾਰਵਾਈ ਤੁਹਾਡੇ ਉੱਪਰ ਹੋਣੀ ਹੈ। ਇਸ ਕਰਕੇ ਜਦ ਤੱਕ ਭਾਈ ਕਾਨੂੰਨ ਨਹੀਂ ਬਣਦਾ, ਕਿਸੇ ਨੂੰ ਤੰਗ ਪਰੇਸ਼ਾਨ ਨਾ ਕਰੋ। ਸਭ ਤੋਂ ਪਹਿਲਾਂ ਕਾਨੂੰਨ ਹੈ। ਉਸ ਇਨਸਾਨ ਨੇ ਜਿਹੜੀ ਹਰਕਤ ਉਹ ਛੋਟੇ ਬੱਚੇ ਦੇ ਨਾਲ ਕੀਤੀ ਹੈ, ਉਸ ਨੂੰ ਕਾਨੂੰਨ ਨੇ ਸਜ਼ਾ ਦੇਣੀ ਹੈ ਔਰ ਪੂਰੀ ਉਮੀਦ ਹੈ ਕਿ ਉਸ ਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਹੈ। ਸਾਰੇ ਲੋਕ ਮੰਗ ਕਰ ਰਹੇ ਨੇ ਤੇ ਜਿਨ੍ਹਾਂ ਨੇ ਸਜ਼ਾ ਦੇਣੀ ਹੈ ਉਹ ਵੀ ਇਨਸਾਨ ਹੀ ਨੇ, ਉਹ ਵੀ ਜ਼ਰੂਰ ਇਸ ਚੀਜ਼ ਨੂੰ ਦੇਖ ਕੇ ਤੇ ਇਸ ਨੂੰ ਵੱਧ ਤੋਂ ਵੱਧ ਸਜ਼ਾ ਦੇਣਗੇ। ਅੱਜ ਜੇ ਕੁਝ ਕਰਨਾ ਹੈ ਤੇ ਕਾਨੂੰਨ ਬਦਲਣ ਦੀ ਲੋੜ ਹੈ। ਕਾਨੂੰਨ ਸਾਡੇ ਸਖਤ ਹੋਣ ਕਿ ਜਿਸ ਤਰ੍ਹਾਂ ਦਾ ਅਪਰਾਧ ਇਨਸਾਨ ਨੇ ਕੀਤਾ ਹੈ, ਉਸੇ ਤਰ੍ਹਾਂ ਦੀ ਉਹਨੂੰ ਸਜ਼ਾ ਮਿਲੇ। ਸਾਡੇ ਇੰਡੀਆ ਦੇ ਕਾਨੂੰਨ ਬਹੁਤ ਨਰਮ ਨੇ। ਮੈਂ ਵੀ ਸੁਣਿਆ ਹੈ, ਸੁਣੀ ਸੁਣਾਈ ਗੱਲ ਹੈ ਕਿ ਸਾਊਦੀ ਅਰਬ ਦੇ ਵਿੱਚ ਇੰਨੇ ਸਖਤ ਕਾਨੂੰਨ ਨੇ ਕਿ ਜੇ ਕੋਈ ਇਨਸਾਨ ਕਿਸੇ ਵੱਲ ਉਂਗਲੀ ਕਰਦਾ ਹੈ ਤਾਂ ਉਸਦੇ ਹੱਥ ਕੱਟ ਲਿਆ ਜਾਂਦਾ ਹੈ। ਜੇ ਕੋਈ ਇਨਸਾਨ ਕਿਸੇ ਨੂੰ ਅੱਖ ਮਾਰਦਾ ਹੈ ਤੇ ਉਸਦੀ ਅੱਖ ਕੱਢ ਲਈ ਜਾਂਦੀ ਹੈ ਕਿ ਤੂੰ ਇਹਨਾਂ ਅੱਖਾਂ ਦੇ ਨਾਲ ਗਲਤ ਅਪਰਾਧ ਕੀਤਾ ਹੈ।
ਸੋ ਇੰਡੀਆ ਦੇ ਜਿਹੜੇ ਕਾਨੂੰਨ ਨੇ, ਇਹ ਸਖਤ ਹੋਣੇ ਚਾਹੀਦੇ ਨੇ। ਇਹੋ ਜਿਹੇ ਇਨਸਾਨ ਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ ਜਿਹੜਾ ਇਦਾਂ ਦੇ ਕੰਮ ਕਰਦਾ ਹੈ। ਬਾਕੀ ਅਸੀਂ ਜਿਹੜਾ ਵਾ ਇਹਨਾਂ ਲੋਕਾਂ ਦੇ ਉੱਪਰ ਨਿਰਭਰ ਹੋ ਚੁੱਕੇ ਹਾਂ ਬਾਈ। ਸਬਜ਼ੀਆਂ ਦੀਆਂ ਦੁਕਾਨਾਂ ਇਹਨਾਂ ਦੀਆਂ, ਫਰੂਟਸ ਦੀਆਂ ਦੁਕਾਨਾਂ ਇਹਨਾਂ ਦੀਆਂ, ਮਿਸਤਰੀ ਸਾਰੇ ਇਹ, ਘਰਾਂ ਦੇ ਵਿੱਚ ਨੌਕਰ ਜਿੰਨੇ ਨੇ ਇਹ, ਸਾਡੇ ਬਾਗ ਬਗੀਚੇ ਸਾਂਭਣ ਵਾਲੇ ਇਹ, ਔਰ ਕਈਆਂ ਜਗ੍ਹਾ ਦੇ ਉੱਪਰ ਸਰਪੰਚ ਬਣੇ ਨੇ, ਤੁਸੀਂ ਦੇਖਿਆ ਇਹ ਕਈਆਂ ਜਗ੍ਹਾ ਜ਼ਿਲ੍ਹਿਆਂ ਦੇ ਉੱਪਰ, ਮੁਹੱਲਿਆਂ ਦੇ ਉੱਪਰ ਇਹ MC ਬਣੇ ਨੇ। ਇਸ ਕਰਕੇ ਇਹਨਾਂ ਨੂੰ ਕੱਢਣਾ ਜਿਹੜਾ ਹੁਣ ਉਹ ਸਮਾਂ ਲੰਘ ਗਿਆ। ਇਹ ਕਾਨੂੰਨ ਪਹਿਲੀਆਂ ਜਿਹੜੀਆਂ ਸਰਕਾਰਾਂ ਅੱਜ ਤੋਂ 20 ਸਾਲ, 30 ਸਾਲ ਪਹਿਲਾਂ ਲੰਘ ਗਈਆਂ ਨਾ, ਉਦੋਂ ਕਾਨੂੰਨ ਬਣ ਜਾਂਦਾ ਤੇ ਠੀਕ ਸੀ। ਹੁਣ ਇਹ ਕਾਨੂੰਨ ਤੁਹਾਡਾ ਕਦੇ ਵੀ ਨਹੀਂ ਬਣ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਬਾਕੀ ਧਰਨੇ ਪ੍ਰਦਰਸ਼ਨ ਲਾਉਣੇ ਆ, ਕਰਨੇ ਆ, ਕਰੀ ਜਾਓ, ਬੈਠੋ, ਲੋਕਾਂ ਨੇ ਤੁਹਾਨੂੰ ਫੰਡ ਭੇਜੀ ਜਾਣੇ ਆ, ਬੈਠੇ ਰਹੋ। ਬਾਕੀ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਇਹ ਜਿਹੜੇ ਧਰਨੇ ਪ੍ਰਦਰਸ਼ਨ ਲਾਉਣ ਵਾਲੇ ਜਾਂ ਤੁਹਾਨੂੰ ਉਕਸਾਉਣ ਵਾਲੇ ਲੋਕ ਨੇ, ਇਹ ਤੁਹਾਡੇ ਕੋਲੋਂ ਵੀ ਅਪਰਾਧ ਨਾ ਕਰਵਾ ਦੇਣ, ਕਿਉਂਕਿ ਕਹਿੰਦੇ ਹੁੰਦੇ ਨਾ, ਉਹ ਕਹਾਵਤ ਸੁਣੀ ਹੈ ਨਾ ਕਿ ਅੱਗ ਲਾ ਕੇ ਤੇ ਡੱਬੂ ਆਪ ਕੰਧ ਤੇ। ਇਹਨਾਂ ਨੇ ਆਪ ਭਾਸ਼ਣ ਦੇ ਕੇ, ਲੈਕਚਰ ਦੇ ਕੇ ਆਪਣੇ ਘਰਾਂ ਦੇ ਵਿੱਚ ਚਲੇ ਜਾਣਾ। ਗੁੱਸੇ ਦੇ ਵਿੱਚ ਆ ਕੇ ਤੁਸੀਂ ਲੋਕਾਂ ਨੇ ਕੋਈ ਅਪਰਾਧ ਕਰ ਬਹਿਣਾ ਤੇ ਜੇਲ੍ਹ ਦੇ ਵਿੱਚ ਤੁਹਾਡੇ ਪਰਿਵਾਰ ਵੀ ਰੁਲ ਜਾਣਾ ਔਰ ਤੁਹਾਡੇ ਉੱਪਰ ਵੀ ਕਾਰਵਾਈ ਹੋ ਜਾਣੀ ਆ। ਇਸ ਕਰਕੇ ਇਹ ਕਾਨੂੰਨ ਹੈ, ਆਪਾਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰ ਸਕਦੇ। ਇਸ ਕਰਕੇ ਭਾਈ, ਜਦੋਂ ਤੱਕ ਕਾਨੂੰਨ ਨਹੀਂ ਬਣ ਜਾਂਦਾ, ਜੇ ਤੁਸੀਂ ਕਾਨੂੰਨ ਬਣਾਉਣਾ ਹੈ, ਮੰਤਰੀਆਂ ਨੂੰ ਮਿਲੋ, ਮੁੱਖ ਮੰਤਰੀ ਸਾਹਿਬ ਨੂੰ ਮਿਲੋ, PM ਸਾਹਿਬ ਨੂੰ ਜਾ ਕੇ ਮਿਲੋ ਤੇ ਕਾਨੂੰਨ ਬਣਾਓ ਕਿ ਸਾਡੀ ਸਟੇਟ ਦੇ ਵਿੱਚ ਵੀ ਇਹ ਕਾਨੂੰਨ ਬਣਨਾ ਚਾਹੀਦਾ ਹੈ। ਬਾਕੀ ਇਹ ਜਿਹੜਾ ਮੁੱਦਾ ਹੈ, ਬੜਾ ਗੰਭੀਰ ਹੈ, ਇਸ ਦੇ ਉੱਪਰ ਜ਼ਿਆਦਾ ਗੱਲ ਚਰਚਾ ਕਰਨੀ ਸ਼ਾਇਦ ਬੇਵਕੂਫੀ ਹੋਏਗੀ ਕਿ ਇਹਨਾਂ ਨੂੰ ਕੱਢ ਦਈਏ ਜਾਂ ਰੱਖ ਲਈਏ, ਆਪਾਂ ਕੀ ਕਰੀਏ, ਕਿਉਂਕਿ ਅੱਜ ਕੱਲ੍ਹ ਜਿਹੜੀ ਵੀ ਸੱਥ ਦੇ ਵਿੱਚ ਬੈਠ ਜਾਓ, ਇਹੀ ਚਰਚਾ ਚੱਲ ਰਹੀ ਹੈ। ਸਾਡੇ ਕਹਿਣ ਦੇ ਨਾਲ ਕੁਝ ਨਹੀਂ ਹੋਣਾ। ਸਾਡੇ ਲੋਕ ਇਹਨਾਂ ਦੇ ਉੱਪਰ ਨਿਰਭਰ ਹੋ ਗਏ ਨੇ। ਘਰਾਂ ਦੇ ਵਿੱਚ ਕੰਮ ਕਰਨ ਵਾਲੇ ਜਿੰਨੇ ਵੀ ਲੋਕ ਨੇ, ਇਹ ਮੰਡੀਆਂ ਦੇ ਵਿੱਚ, ਖੇਤਾਂ ਦੇ ਵਿੱਚ, ਹਰ ਜਗ੍ਹਾ, ਔਰ ਉਹ ਲੋਕ ਸ਼ਾਇਦ ਸਟੇਜ ਉੱਪਰ ਭਾਸ਼ਣ ਵੀ ਦਿੰਦੇ ਨਜ਼ਰ ਆਉਣਗੇ ਤੇ ਘਰੇ ਉਹ ਰਾਖਾ ਛੱਡ ਕੇ ਆਏ ਹੋਣਗੇ ਕਿ ਧਿਆਨ ਰੱਖੀਂ ਪਿੱਛਿਓਂ, ਹਨਾ। ਸੋ ਇਸ ਕਰਕੇ ਇਹ ਮੁੱਦਾ ਬੜਾ ਗੰਭੀਰ ਹੈ। ਛੋਟੇ ਬੱਚੇ ਦੇ ਨਾਲ ਜੋ ਹੋਇਆ, ਬਹੁਤ ਮਾੜਾ ਹੋਇਆ। ਪ੍ਰਮਾਤਮਾ ਇਦਾਂ ਦੀ ਹੈਵਾਨੀਅਤ ਵਾਲੀ ਸੋਚ, ਇਦਾਂ ਦੀ ਜਿਹੜੀ ਨੀਅਤ ਕਿਸੇ ਇਨਸਾਨ ਦੀ ਨਾ ਹੋਵੇ। ਸੋ ਉਸ ਇਨਸਾਨ ਨੇ ਮਾੜਾ ਕੀਤਾ। ਜਿਹੜਾ ਇਨਸਾਨ ਮਾੜਾ ਹੈ, ਉਸ ਇਨਸਾਨ ਨੂੰ ਅਸੀਂ ਮਾੜਾ ਕਹਿ ਸਕਦੇ ਹਾਂ। ਕਿਸੇ ਬਰਾਦਰੀ ਨੂੰ, ਕਿਸੇ ਖਾਸ ਤਬਕੇ ਨੂੰ ਅਸੀਂ ਮਾੜਾ ਨਹੀਂ ਕਹਿ ਸਕਦੇ ਕਿ ਸਾਰਾ ਸਿਸਟਮ ਹੀ ਮਾੜਾ ਹੋ ਗਿਆ, ਕਿਉਂਕਿ ਇਦਾਂ ਦੇ ਬਹੁਤ ਸਾਰੇ ਅਪਰਾਧ ਨੇ ਜਿਹੜੇ ਪੰਜਾਬੀਆਂ ਨੇ ਵੀ ਕੀਤੇ ਨੇ। ਇੱਕ ਪਿਓ ਨੇ ਆਪਣੀ ਧੀ ਦਾ 3 ਸਾਲ, ਮੋਗੇ ਦੀ ਖਬਰ ਮੈਂ ਪਿੱਛੇ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਆਪਣੀ ਧੀ ਦੇ ਨਾਲ ਰੇਪ ਕਰਦਾ ਰਿਹਾ। ਹੁਣ ਸਾਰੇ ਪਿਓ ਮਾੜੇ ਨਹੀਂ ਆ, ਸਾਡੀਆਂ ਵੀ ਧੀਆਂ ਨੇ, ਅਸੀਂ ਵੀ ਧੀਆਂ ਵਾਲੇ ਆ। ਬਾਬੇ ਕਿੰਨੇ ਗਲਤ ਕੰਮ ਕਰਦੇ ਨੇ, ਹਰ ਤੀਰਥ ਸਥਾਨ ਤੇ ਜਾ ਕੇ ਦੇਖ ਲਓ, ਹਰ ਜਗ੍ਹਾ ਤੇ ਕੋਈ ਨਾ ਕੋਈ ਬਾਬਾ ਫਸਿਆ ਹੁੰਦਾ। ਸਾਰੇ ਬਾਬੇ ਮਾੜੇ ਨਹੀਂ ਆ, ਸਾਰੇ ਸੰਤ ਫਕੀਰ ਜਿਹੜੇ ਨੇ ਉਹ ਮਾੜੇ ਨਹੀਂ, ਅਸੀਂ ਉਹਨਾਂ ਨੂੰ ਕੱਢ ਨਹੀਂ ਦਿੰਦੇ, ਉਹਨਾਂ ਨੂੰ ਭਜਾ ਨਹੀਂ ਦਿੰਦੇ ਕਿਤੇ। ਇਸ ਕਰਕੇ ਜਿਹੜਾ ਇਨਸਾਨ ਮਾੜਾ ਹੈ, ਉਸ ਨੂੰ ਭੰਡੋ, ਉਸ ਨੂੰ ਸਜ਼ਾ ਦਿਵਾਓ।
ਔਰ ਉਹਦੇ ਲਈ ਜੇ ਪ੍ਰਦਰਸ਼ਨ ਕਰਨੇ ਆ ਤੇ ਤੁਸੀਂ ਕਰ ਸਕਦੇ ਹੋ। ਬਾਕੀ ਇਹਨਾਂ ਦੇ ਨਾਲ ਕੋਈ ਗਲਤ ਕੰਮ ਕਰਕੇ ਕਿ ਆਪਣਾ ਵੈਰ ਨਾ ਕਿਤੇ ਪਾ ਲਿਓ ਜਾਂ ਤੁਹਾਡੇ ਤੇ ਕੋਈ ਹਮਲਾ ਕਰ ਦੇ ਜਾਂ ਤੁਹਾਡਾ ਕੋਈ ਨੁਕਸਾਨ ਹੋਵੇ, ਇਹਨਾਂ ਚੀਜ਼ਾਂ ਤੋਂ ਬਚੋ ਔਰ ਕੋਸ਼ਿਸ਼ ਕਰੋ ਕਾਨੂੰਨ ਦੇ ਵਿੱਚ ਰਹਿ ਕੇ ਕੋਈ ਵੀ ਕੰਮ ਕਰਨਾ ਹੈ, ਕਾਨੂੰਨ ਦੇ ਵਿੱਚ ਰਹਿ ਕੇ ਕਰੋ, ਕਾਨੂੰਨ ਦੀ ਉਲੰਘਣਾ ਨਾ ਕਰੋ। ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਉਹਨਾਂ ਲੋਕਾਂ ਤੱਕ ਜਿਨ੍ਹਾਂ ਦੀ ਚੰਗੀ ਸੋਚ ਹੈ।